ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਕਿੱਥੋਂ ਆਏ ਹੋ ਮਾਤਾ ਜੀ?
ਅਸੀਂ ਉੱਥੋਂ ਨੰਗਲ ਤੋਂ ਆਏ।
ਤਾਂ ਗਰਮੀ ਵੀ ਬਹੁਤ ਜ਼ਿਆਦਾ ਹੈ, ਤੁਸੀਂ ਗੁਰੂ ਘਰ ਆਏ ਹੋ, ਕਿਵੇਂ ਵੇਖਦੇ ਹੋ, ਦਰਸ਼ਨ ਕੀਤੇ ਬਾਬਾ ਜੀ?
ਨਹੀਂ ਕਰਨ ਲੱਗੇ। ਹਾਂਜੀ, ਬਹੁਤ ਰਸ਼ ਬਹੁਤ ਹੈ, ਗਰਮੀ ਬਹੁਤ। ਹਾਂਜੀ, ਗਰਮੀ, ਚਲੋ ਪ੍ਰਮਾਤਮਾ ਦੇ ਰੰਗ ਹੈ। ਹਾਂਜੀ, ਕਰਨੇ।
ਤਾਂ ਇਹ ਦੇਖ ਸਕਦੇ ਹੋ, ਇਹ ਇੱਕ ਜਿਹੜੀ ਬਹੁਤ ਜ਼ਿਆਦਾ ਜਿਹੜੀ ਹੈਗੀ ਆ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਸੂਬੇ ਭਰ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਵੱਧ ਰਿਹਾ, ਲੇਕਿਨ ਉੱਥੇ ਜੇਕਰ ਅਸੀਂ ਸ਼ਰਧਾ ਭਾਵਨਾ ਦੀ ਗੱਲ ਕਰੀਏ ਤਾਂ ਸੰਗਤਾਂ ਜਿਹੜੀਆਂ ਬੜੇ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਨਤਮਸਤਕ ਹੋ ਰਹੀਆਂ ਨੇ। ਤੁਸੀਂ ਵੀ ਆਏ ਹੋ, ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ, ਅਸੀਂ ਆਈਦਾ, ਸਾਡੇ ਤੇ ਅਪਾਰ ਕਿਰਪਾ ਹੋਈ ਆ ਤਾਂ ਕਰਕੇ ਆਈਦਾ। ਜਿਹੜੀ ਸੰਗਤ ਇੰਨੀ ਗਰਮੀ ਦੇ ਵਿੱਚ ਇੱਥੇ ਪਹੁੰਚਦੀ ਪਈ ਆ ਨਾ, ਉਹ ਤੇ ਅਪਾਰ ਕਿਰਪਾ ਤਾਂ ਹੀ ਆ ਰਹੀ ਆ। ਠੀਕ ਹੈ ਜੀ? ਬਾਕੀ ਕਿਰਪਾ ਹੀ ਹੈ ਇੱਥੇ ਸਾਰੀ। ਇਹ ਤੇ ਕੋਈ ਆਪਾਂ ਵਡਿਆਈ ਜਿੰਨੀ ਕਰ ਲਈਏ ਉਨੀ ਥੋੜੀ ਆ। ਠੀਕ ਹੈ, ਸਾਰੀਆਂ ਗੱਲਾਂ ਦਾ ਨਿਚੋੜ ਇਹੀ ਆ ਕਿ ਇੱਥੇ ਪੂਰੀ ਚੜ੍ਹਦੀ ਕਲਾ ਵਾ, ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਆ। ਠੀਕ ਹੈ, ਗੁਰੂ ਰਾਮਦਾਸ ਮਹਾਰਾਜ ਦੀ ਫੁੱਲ ਕਿਰਪਾ ਇੱਥੇ। ਠੀਕ ਹੈ।
ਜਿਸ ਤਰ੍ਹਾਂ ਦੇ ਨਾਲ ਹਾਲਾਂਕਿ ਜੋ ਡਾਕਟਰਾਂ ਦੀ ਗੱਲ ਕਰੀਏ, ਉਹਨਾਂ ਦਾ ਵੀ ਕਹਿਣਾ ਕਿ ਜਿਹੜੇ ਬੱਚੇ ਜਾਂ ਬਜ਼ੁਰਗ ਨੇ ਇੰਨੀ ਗਰਮੀ ਦੇ ਵਿੱਚ ਬਿਨਾਂ ਕੰਮ ਤੋਂ ਬਾਹਰ ਨਾ ਜਾਣ, ਲੇਕਿਨ ਸੰਗਤ ਜਿਹੜੀ ਆ ਇਹ ਚੀਜ਼ਾਂ ਦੀ ਪਰਵਾਹ ਨਹੀਂ ਕਰਦੀ ਜੀ। ਬਿਲਕੁਲ।
ਬਿਲਕੁਲ ਜੀ, ਬਿਲਕੁਲ। ਪਤਾ ਮੈਂ ਤੁਹਾਨੂੰ ਫੇਰ ਅੱਗੇ ਦੱਸ ਰਿਹਾ, ਫੇਰ ਉਹੀ ਗੱਲ ਆਉਣੀ ਆ ਕਿ ਕਿਰਪਾ ਇੰਨੀ ਆ, ਹਰ ਕੋਈ ਬੰਦਾ ਪੇਸ਼ੈਂਟ ਵੀ ਆ ਨਾ, ਉਹ ਇੱਥੇ ਆਣ ਕੇ ਤੰਦਰੁਸਤ ਹੋਣ ਡਿਆ। ਉਹ ਕਿਉਂ ਨਹੀਂ ਆਊਗਾ ਇੱਥੇ? ਜੇ ਤੰਦਰੁਸਤ ਨੇ ਤਾਂ ਆਉਣਾ ਹੀ ਆਉਣਾ। ਜਿਹੜੇ ਬਜ਼ੁਰਗ ਵਾ, ਜਿਹੜੇ ਬਿਮਾਰ ਆ ਜਾਂ ਬੱਚੇ ਆ ਨਾ, ਉਹ ਵੀ ਇੱਥੇ ਤਾਂ ਆ ਰਹੇ ਆ, ਤੰਦਰੁਸਤੀ ਆ ਰਹੀ ਆ, ਇੱਥੇ ਬਿਲਕੁਲ ਠੀਕ ਹੋ ਕੇ ਜਾ ਰਹੇ ਆ। ਠੀਕ ਹੈ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।